ਸਵਾਗਤ ਆ ਦੋਸਤੋ ਤੁਹਾਡਾ, ਤੁਸੀਂ ਦੇਖ ਰਹੇ ਹੋ Ludhiana Top Live News ਤੇ ਮੈਂ ਤੁਹਾਡਾ ਆਪਣਾ ਵਿਜੇ ਕੁਮਾਰ। ਲੁਧਿਆਣਾ ਦੇ ਵਾਰਡ ਨੰਬਰ 5 ਤੇ 6 ਦੇ ਵਿੱਚ ਪਹੁੰਚੇ ਹਾਂ, ਜਿੱਥੇ ਆਮ ਆਦਮੀ ਪਾਰਟੀ ਵੱਲੋਂ ਪੰਜਾਬ ਸਰਕਾਰ ਆਪ ਦੇ ਦੁਆਰ ਮੁਹਿੰਮ ਦੇ ਤਹਿਤ ਅੱਜ ਕੈਂਪ ਲੱਗਿਆ ਵਾ। ਉੱਥੇ ਅੱਜ ਪਹੁੰਚੇ ਹਾਂ, ਉੱਥੇ ਦੀਆਂ ਤਸਵੀਰਾਂ ਤੇ ਝਲਕੀਆਂ ਸਾਂਝੀਆਂ ਕਰਦੇ ਹਾਂ। ਕੈਮਰਾ ਪਰਸਨ ਨੂੰ ਕਹਿੰਦਾ ਤਸਵੀਰਾਂ ਦੇ ਵਿੱਚ ਪਹਿਲਾਂ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ।
Audio Jungle. Audio Jungle. Audio Jungle.
Vidhan Sabha ਹਲਕਾ ਪੂਰਬੀ ਦੀ ਪੂਰੀ ਸੰਗਤ ਨੂੰ, ਸਤਿਕਾਰਯੋਗ ਬਜ਼ੁਰਗਾਂ ਨੂੰ, ਮਾਤਾਵਾਂ ਨੂੰ, ਭੈਣਾਂ, ਨੌਜਵਾਨਾਂ, ਵੀਰਾਂ ਨੂੰ ਬੇਨਤੀ ਕਰਦਾ, ਵਧਾਈ ਦਿੰਦਾ ਵਾਂ। ਔਰ ਜਿਹੜਾ ਵਿਧਾਨ ਸਭਾ ਹਲਕਾ ਪੂਰਬੀ ਚ ਅੱਜ ਆਪ ਦੀ ਸਰਕਾਰ ਆਪ ਦੇ ਦੁਆਰ ਕੈਂਪ ਲੱਗਿਆ ਵਾ, ਔਰ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਨੇ ਜੋ ਇੱਕ ਮਿਸ਼ਨ ਚਾਲੂ ਕੀਤਾ ਹੈ, ਆਪ ਦੀ ਸਰਕਾਰ ਆਪ ਦੇ ਦੁਆਰ ਜਾ ਕੇ ਕੰਮ ਕਰੂਗੀ। ਤੇ ਔਰ ਅੱਜ ਇਸ ਤਰ੍ਹਾਂ ਮਤਲਬ ਕਿ ਅਨੇਕਾਂ ਕੈਂਪ ਲੱਗ ਚੁੱਕੇ ਨੇ, ਹੋਰ ਵੀ ਕੈਂਪ ਲੱਗ ਵੀ ਰਹੇ ਨੇ, ਲੱਗਦੇ ਵੀ ਰਹਿਣਗੇ। ਤੇ ਅੱਜ 5 ਔਰ 6 ਨੰਬਰ ਵਾਰਡ 'ਚ ਕੈਂਪ ਲੱਗਿਆ ਤੇ ਕੱਲ੍ਹ ਨੂੰ ਔਰ 16 ਔਰ 17 ਦੇ ਵਿੱਚ, 9 ਔਰ 10 ਦੇ ਵਿੱਚ ਕੈਂਪ ਲੱਗਣ ਜਾ ਰਿਹਾ। ਉਸ ਤੋਂ ਬਾਅਦ ਹਰ 2 ਦਿਨ ਛੱਡ ਕੇ ਕੈਂਪ ਲੱਗ ਰਿਹਾ ਵਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ 1076 ਤੇ ਇੱਕ ਨੰਬਰ ਜਾਰੀ ਕਰਕੇ 43 ਸੁਵਿਧਾ ਦਿੱਤੀਆਂ ਨੇ, ਉਸ ਤੋਂ ਇਲਾਵਾ ਵੀ ਹੋਰ ਆਉਣ ਵਾਲੇ ਸਮੇਂ ਦੇ ਵਿੱਚ 1076 ਤੇ ਸਾਰੀਆਂ ਸੁਵਿਧਾ ਮੁਹੱਈਆ ਹੋਣਗੀਆਂ। ਮੇਨ ਮਕਸਦ ਕੀ ਹੈ ਸਰਕਾਰ ਦਾ? ਆਪ ਦੀ ਸਰਕਾਰ ਆਪ ਦੇ ਦੁਆਰ, ਵੀ ਜਿਵੇਂ ਅਸੀਂ ਵੋਟਾਂ ਮੰਗਣ ਜਾਂਦੇ ਹਾਂ ਲੋਕਾਂ ਦੇ ਘਰ ਘਰ ਜਾ ਕੇ, ਇਸੇ ਤਰ੍ਹਾਂ ਹੀ ਲੋਕਾਂ ਦੇ ਘਰ ਜਾ ਕੇ ਸਰਕਾਰ ਕੰਮ ਕਰੇ। ਪਹਿਲਾਂ ਦਿੱਲੀ ਦੇ ਵਿੱਚ ਕਰ ਰਹੀ ਹੈ ਤੇ ਹੁਣ ਪੰਜਾਬ ਦੇ ਵਿੱਚ ਕਰ ਰਹੀ ਹੈ।
ਸਰ, ਜਿਵੇਂ ਤੁਸੀਂ ਕਿਹਾ ਵੀ ਘਰ ਘਰ ਜਾ ਕੇ ਜਿਹੜੇ ਆ ਅਫਸਰ ਸਾਹਿਬਾਨ ਉੱਥੇ ਜਾ ਕੇ ਉਹ ਲੋਕਾਂ ਦੀਆਂ ਮੁਸ਼ਕਲਾਂ ਸੁਣ ਕੇ ਉਹਨਾਂ ਦਾ ਕੰਮ ਕਰਨਗੇ, ਫਿਰ ਤੁਸੀਂ ਇਹ ਕੈਂਪ ਕਿਉਂ ਲਗਾ ਰਹੇ ਹੋ?
1076 ਤੇ 43 ਸੁਵਿਧਾ ਦਿੱਤੀਆਂ ਨੇ ਹਜੇ ਜਿਹੜੀਆਂ ਘਰ ਘਰ। ਮੇਰੀ ਮੇਰੀ ਬੇਨਤੀ ਸੁਣ ਲਓ, 1076 ਤੇ 43 ਸੁਵਿਧਾ ਦਿੱਤੀਆਂ ਨੇ।
ਤਾਲੇ ਨਹੀਂ ਨਜ਼ਰ ਆ ਰਹੇ ਉਰੇ।
ਬਾਕੀ ਜਿਹੜੇ ਕੰਮ ਰੁਕੇ ਸੀ ਪੁਰਾਣੇ ਸਮੇਂ ਦੇ, ਇਸ ਕਰਕੇ ਕੈਂਪ ਲਾ ਕੇ ਉਹ ਖਤਮ ਕਰ ਰਹੇ ਆ। ਤੇ ਉਸ ਤੋਂ ਬਾਅਦ 1000 ਜਿਹੜੇ 76 ਆ, ਉਹਦੇ ਤੇ ਸਾਰੀਆਂ ਸੁਵਿਧਾ ਆਉਣ ਵਾਲੇ ਸਮੇਂ 'ਚ 100 ਤੋਂ 100% ਉਹ ਤੇ ਮਿਲ ਕੇ ਜਾਰੀ ਹੋਣਗੀਆਂ। 1076 ਤੋਂ ਤੁਸੀਂ ਫੋਨ ਕਰੋਗੇ, ਤੁਹਾਡੇ ਘਰੇ ਮੁਲਾਜ਼ਮ, ਸਰਕਾਰੀ ਮੁਲਾਜ਼ਮ ਘਰੇ ਕੰਮ ਕਰਨ ਆਊਗਾ। ਆਉਣ ਵਾਲੇ ਸਮੇਂ 'ਚ ਜਿਹੜਾ 74 ਸਾਲ ਦਾ ਸਿਸਟਮ ਖਰਾਬ ਹੋਇਆ, ਉਹਨੂੰ ਸਹੀ ਕਰ ਰਹੇ ਆ, ਕਿਉਂਕਿ ਸਹੀ ਕਰਨ ਨੂੰ ਸਮਾਂ ਜ਼ਰੂਰ ਲੱਗ ਰਿਹਾ। 1.75 ਸਾਲ 'ਚ ਜੋ ਰਿਕਾਰਡ ਤੋੜ ਆਮ ਆਦਮੀ ਪਾਰਟੀ ਸਰਕਾਰ ਨੇ ਕੰਮ ਕੀਤੇ, ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਜੀ ਨੇ ਕੰਮ ਕੀਤੇ ਆ, ਪਿਛਲੇ 15 ਸਾਲ 'ਚ ਨਹੀਂ ਹੋਏ। ਅੱਜ ਆਮ ਆਦਮੀ ਪਾਰਟੀ ਤੋਂ ਸਾਰੇ ਸਰਕਾਰ ਤੋਂ ਖੁਸ਼ ਨੇ ਪੰਜਾਬ ਵਾਸੀ ਔਰ ਆਮ ਆਦਮੀ ਪਾਰਟੀ ਦੇ ਨਾਲ ਖੜ੍ਹੇ ਨੇ।
ਤੇ ਸਰ, ਇੱਕ ਹੋਰ ਜਿਹੜਾ ਤੁਸੀਂ ਕਿਹਾ ਵੀ ਘਰ ਘਰ ਇੱਕ ਜਿਹੜਾ ਰਾਸ਼ਨ ਲੋਕਾਂ ਨੂੰ ਮਿਲੇਗਾ, ਕਿਆ ਉਰੇ ਲੁਧਿਆਣੇ ਦੇ ਵਿੱਚ ਇਹ ਮੁਹਿੰਮ ਹਜੇ ਤੱਕ ਤੁਸੀਂ ਕੋਈ ਨਜ਼ਰ ਨਹੀਂ ਆਈ ਹੈਗੀ?
ਭੈਣ ਜੀ, ਜਦੋਂ ਬੱਚਾ ਜਨਮ ਲੈਂਦਾ ਵਾ, ਇੱਕ ਦਿਨ 'ਚ ਵੱਡਾ ਨਹੀਂ ਹੋ ਜਾਂਦਾ ਵਾ। ਹਜੇ ਥੋੜੇ ਦਿਨ ਹੋਏ ਨੇ, ਉਦੋਂ ਮਗੇ ਸਾਡੇ ਆਮ ਆਦਮੀ ਪਾਰਟੀ ਦੇ ਮੁਖੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਉਹ ਮੁਹਿੰਮ ਸ਼ੁਰੂ ਕੀਤੀ ਹੈ। ਇੱਕ ਦਿਨ 'ਚ ਸਾਰਾ ਕੁਝ ਨਹੀਂ ਹੋ ਸਕਦਾ। ਆਉਣ ਵਾਲੇ ਸਮੇਂ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਘਰ ਘਰ ਰਾਸ਼ਨ ਵੀ ਪਹੁੰਚੂਗਾ, ਘਰੇ ਜਾ ਕੇ ਜਨਮ ਸਰਟੀਫਿਕੇਟ ਬਣੂਗਾ, ਘਰੇ ਜਾ ਕੇ ਰਾਸ਼ਨ ਕਾਰਡ ਬਣੂਗਾ, ਘਰੇ ਜਾ ਕੇ ਆਧਾਰ ਕਾਰਡ ਬਣੂਗਾ, ਸਾਰਾ ਘਰ ਜਾ ਕੇ ਹੋਊਗਾ।
ਜਿਵੇਂ ਤੁਸੀਂ ਕਹਿ ਰਹੇ ਹੋ ਕਿ ਹਾਂ ਬਈ ਸਾਰੀਆਂ ਸੁਵਿਧਾਵਾਂ ਮਿਲ ਰਹੀਆਂ ਹੈ, ਸਰਕਾਰ ਬਣੀ ਨੂੰ ਬਹੁਤ ਦੇਰ ਹੋ ਗਈ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇੱਕ ਮਹਿਲਾਵਾਂ ਨੂੰ ਵਾਅਦਾ ਕੀਤਾ ਸੀ ਹਜ਼ਾਰ ਹਜ਼ਾਰ ਰੁਪਇਆ ਦੇਣਾ, ਕਿਆ ਉਹ ਹਜੇ ਤੱਕ ਮੁਹਿੰਮ ਕਿਉਂ ਨਹੀਂ ਲੱਗ?
ਸਤਿਕਾਰਯੋਗ ਭੈਣ ਜੀ, ਸਤਿਕਾਰਯੋਗ ਭੈਣ ਜੀ, 1.75 ਸਾਲ ਦੇ ਵਿੱਚ ਜਿੰਨੀਆਂ ਗਰੰਟੀਆਂ ਦਿੱਤੀਆਂ, ਸ਼ੁਰੂਆਤ ਹੋ ਗਈ। 600 ਯੂਨਿਟ ਦੀ ਗਰੰਟੀ 6 ਮਹੀਨੇ ਦੇ ਵਿੱਚ ਸ਼ੁਰੂਆਤ ਹੋ ਗਈ ਆ। ਪਹਿਲੀਆਂ ਸਰਕਾਰਾਂ ਕੀ ਕਰਦੀਆਂ ਸੀ? 4.5 ਸਾਲ ਜਦੋਂ ਪੂਰੇ ਹੋ ਜਾਂਦੇ ਸੀਗੇ, ਜਦੋਂ ਸਰਕਾਰ ਦੇ ਮੁੜ ਕੇ ਦੁਬਾਰਾ ਵੋਟਾਂ ਮੰਗਣੀਆਂ ਹੁੰਦੀਆਂ ਸੀ, ਇੱਕ ਮਿੰਟ ਮੇਰੀ ਬੇਨਤੀ ਸੁਣ ਲਓ, ਜਦੋਂ ਦੁਬਾਰਾ ਵੋਟਾਂ ਮੰਗਣੀਆਂ ਹੁੰਦੀਆਂ ਸੀ ਉਦੋਂ ਮਿਲ ਕੇ ਕੰਮ ਚਾਲੂ ਹੁੰਦੇ ਸੀਗੇ।
ਸਰ, ਮੈਂ
ਸਾਡੀ ਸਰਕਾਰ ਨੇ 600 ਯੂਨਿਟ ਹਰ ਘਰ ਵਾਸਤੇ ਫ੍ਰੀ 6 ਮਹੀਨੇ ਹੀ ਦੇਤਾ। ਆਮ ਆਦਮੀ ਕਲੀਨਿਕਾਂ 800 ਬਣ ਗਈਆਂ ਨੇ। ਤੀਜੀ ਗਰੰਟੀ ਸੀਗੀ ਜਿਹੜੀ 9 ਮਤਲਬ ਕਿ ਜਿਹੜੇ ਸਾਡੇ ਫੌਜੀ ਜਵਾਨ ਬਾਰਡਰ ਤੇ ਮਿਲ ਕੇ ਪਹਿਰਾ ਦੇ ਰਹੇ ਨੇ, ਜਿਹਦੇ ਕਰਕੇ ਅਸੀਂ ਚੈਨ ਦੀ ਨੀਂਦ ਸੌ ਰਹੇ ਹਾਂ, ਉਹਦੇ ਵਾਸਤੇ 1 ਕਰੋੜ ਦਾ ਵਾਅਦਾ ਕੀਤਾ ਸੀ। ਜਿੰਨੇ ਫੌਜੀ ਸਾਡੇ ਸ਼ਹੀਦ ਹੋਏ ਨੇ, ਮੁੱਖ ਮੰਤਰੀ ਸਾਹਿਬ ਕਰੋੜ ਕਰੋੜ ਰੁਪਈਆ ਜਾ ਕੇ ਘਰੇ ਦੇ ਕੇ ਆਏ ਨੇ। ਪਹਿਲਾਂ ਕੀ ਹੁੰਦਾ ਸੀਗਾ, 15 ਅਗਸਤ ਸਾਲ ਬਾਅਦ ਆਉਂਦਾ ਸੀ, 15 ਅਗਸਤ ਨੂੰ ਇੱਕ ਸਿਲਾਈ ਮਸ਼ੀਨ।
ਹਾਂਜੀ ਸਰ, ਅੱਜ ਜਿਹੜਾ ਕੈਂਪ ਲਗਾਇਆ ਗਿਆ ਹਲਕਾ ਪੂਰਬੀ ਦੇ ਵਿੱਚ, ਕਿਹੜੇ ਕਿਹੜੇ ਕੰਮ ਹੋ ਰਹੇ?
ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਵੱਲੋਂ ਇੱਕ ਇਹ ਕੈਂਪ ਜਿਹੜਾ ਚਾਲੂ ਕੀਤਾ ਗਿਆ ਹੈ, ਆਪ ਦੀ ਸਰਕਾਰ ਆਪ ਦੇ ਦੁਆਰ। ਇਹਦੇ ਵਿੱਚ 43 ਸੇਵਾਵਾਂ ਹੈ ਅਲੱਗ-ਅਲੱਗ। ਕਿਸੇ ਦਾ ਕੋਈ ਰਾਸ਼ਨ ਕਾਰਡ ਦਾ ਕੰਮ ਹੈ, ਕੋਈ ਵੋਟਰ ਕਾਰਡ ਦਾ ਕੰਮ ਹੈ, ਕੋਈ ਕਾਰਪੋਰੇਸ਼ਨ ਦਾ ਕੰਮ ਹੈ, ਪਟਵਾਰਖਾਨੇ ਦਾ ਕੰਮ ਹੈ, ਬਿਜਲੀ ਬੋਰਡ ਦਾ ਹੈ, ਪੁਲਿਸ ਡਿਪਾਰਟਮੈਂਟ ਦਾ ਹੈ। ਇਹ ਸਾਰੇ ਕੰਮਾਂ ਦੇ ਅਫਸਰ ਹੈ ਜਿਹੜੇ ਉਹ ਇੱਥੇ ਸਾਡੇ ਕੋਲ ਆ ਕੇ ਬੈਠੇ ਹੈ। ਤੇ ਅੱਜ ਅਸੀਂ ਅੱਜ ਦਾ ਕੈਂਪ ਕੈਲਾਸ਼ ਨਗਰ ਰੋਡ ਤੇ ਵਾਰਡ ਨੰਬਰ 5 ਦੇ ਵਿੱਚ ਸਾਡੇ ਆਮ ਆਦਮੀ ਪਾਰਟੀ ਦੇ ਦਫ਼ਤਰ ਦੇ ਸਾਹਮਣੇ ਲਾਇਆ ਹੈ। ਇੱਥੇ ਤੁਸੀਂ ਦੇਖ ਸਕਦੇ ਹੋ ਸੈਂਕੜੇ ਦੀ ਤਾਦਾਦ ਦੇ ਵਿੱਚ ਲੋਕ ਆ ਰਹੇ ਆ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਆ ਕੇ ਕੰਮ ਕਰਾ ਰਹੇ ਆ ਤੇ ਸਰਕਾਰ ਦਾ ਧੰਨਵਾਦ ਕਰ ਰਹੇ ਆ, ਜਿਹੜੇ ਹਿਸਾਬ ਨਾਲ 92 ਸੀਟਾਂ ਦੇ ਕੇ ਲੋਕਾਂ ਨੇ ਸਰਕਾਰ ਬਣਾਈ ਸੀ, ਉਸੇ ਹਿਸਾਬ ਨਾਲ ਸਰਕਾਰ ਕੰਮ ਕਰ ਰਹੀ ਹੈ। ਜਿਹੜੀਆਂ ਵੀ ਗਰੰਟੀਆਂ ਸੀਗੀਆਂ, ਉਹ ਵਾਰੀ-ਵਾਰੀ ਪੂਰੀਆਂ ਹੋ ਰਹੀਆਂ ਤੇ ਅੱਜ ਦਾ ਜਿਹੜਾ ਇਹ ਕੰਮ ਹੋ ਰਿਹਾ, ਇਹ ਕੈਂਪ, ਇਹਦੇ ਤੋਂ ਲੋਕ ਬਹੁਤ ਜ਼ਿਆਦਾ ਖੁਸ਼ ਹੈ। ਜਿਹੜੇ ਅਫਸਰ ਹੈ, ਉਹ ਆਪ ਆ ਕੇ ਇਕੱਲੇ ਇਕੱਲੇ ਵਾਰਡ ਦੇ ਵਿੱਚ, ਇਕੱਲੇ ਇਕੱਲੇ ਪਿੰਡ ਦੇ ਵਿੱਚ ਅਫਸਰ ਜਾ ਜਾ ਕੇ ਲੋਕਾਂ ਦਾ ਕੰਮ ਕਰ ਰਹੇ ਹੈ। ਇੱਕ ਵੈਨਿਊ ਦੱਸ ਦਿੱਤਾ ਜਾਂਦਾ, ਉੱਥੇ ਲੋਕ ਆ ਕੇ ਆਪਦਾ ਕੰਮ ਕਰਵਾ ਸਕਦੇ। ਜਿੰਨੇ ਵੀ ਕੰਮ ਪੈਂਡਿੰਗ ਹੈ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਇੱਥੇ ਕੀਤਾ ਜਾਵੇ।
ਅੱਛਾ ਲਖਵਿੰਦਰ ਜੀ, ਗੱਲ ਤਾਂ ਵੀ ਇਹ ਜਿਹੜੇ ਅੱਜ ਕਿੰਨੇ ਨੰਬਰ ਵਾਰਡ ਤੇ ਕਿੰਨੇ ਨੰਬਰ ਵਾਰਡ ਦਾ ਕੈਂਪ?
ਅੱਜ ਭਾਜੀ ਕੈਂਪ ਹੈਗਾ ਸਾਡਾ 5 ਨੰਬਰ ਵਾਰਡ ਤੇ 6 ਨੰਬਰ ਵਾਰਡ ਦਾ। ਇਹ
ਤਾਂ ਰਸ਼ ਬੜਾ ਜ਼ਿਆਦਾ ਸੀ, ਕੀ ਗੱਲ ਪਿਛਲੇ ਟਾਈਮ ਤੇ ਕੰਮ ਹੀ ਨਹੀਂ ਹੋਏ ਇਹਨਾਂ ਦੇ?
ਭਾਜੀ ਪਤਾ ਹੀ ਆ ਤੁਹਾਨੂੰ ਵੀ ਜੋ ਅੱਜ ਤੱਕ ਹੁੰਦਾ ਹੈ, ਕੰਮ ਲੋਕਾਂ ਦੇ ਹੋ ਨਹੀਂ ਸੀ ਰਹੇ। ਜੋ ਸੱਚ ਹੈ ਉਹ ਇਹ ਵੀ ਆ ਵੀ ਸਰਕਾਰਾਂ ਵੀ ਨਹੀਂ ਸੀ ਕੰਮ ਕਰਦੀਆਂ ਤੇ ਜਿਹੜੇ ਅਫਸਰ ਹੈ ਅੱਗੇ ਸਰਕਾਰਾਂ ਦੇ, ਉਹ ਵੀ ਕੰਮ ਨਹੀਂ ਸੀ ਕਰਦੇ। ਬਟ ਹੁਣ ਜਦੋਂ ਦੀ 2 ਸਾਲ ਹੋਏ ਆ ਸਰਕਾਰ ਆਈ ਨੂੰ, ਕੰਮ ਬਹੁਤ ਵਧੀਆ ਕੰਮ ਹੋ ਰਿਹਾ, ਲੋਕ ਸਾਡੇ ਕੰਮਾਂ ਤੋਂ ਖੁਸ਼ ਆ। ਹਾਂਜੀ, ਦੱਸੋ।
ਸਰ, ਜਿਵੇਂ ਹੁਣ ਉਰੇ ਦੱਸਿਆ ਗਿਆ ਵੀ 43 ਸਕੀਮਾਂ ਨੇ, ਬਟ ਉਰੇ ਮੁਲਾਜ਼ਮ ਜਿਹੜਾ ਮਹਿਕਮਿਆਂ ਤੋਂ ਆਇਆ ਹੋਇਆ, ਉਹ 43 ਦਿਖ ਨਹੀਂ ਰਿਹਾ।
ਮੈਮ, 43 ਜਿਹੜੀਆਂ ਸਕੀਮਾਂ ਹੈ, ਉਹ ਐਦਾਂ ਨਹੀਂ ਹੈ ਵੀ 43 ਸਕੀਮਾਂ ਦਾ ਇੱਕ ਇੱਕ ਮੁਲਾਜ਼ਮ ਆਇਆ ਹੋਇਆ, ਠੀਕ ਹੈ ਜੀ। ਨੀਅਰ ਅਬਾਊਟ ਇੱਥੇ 35, 40, 50 ਮੁਲਾਜ਼ਮ ਬੈਠੇ ਆ, ਤੁਸੀਂ ਗਿਣਤੀ ਕਰ ਲਓ। ਤੇ ਹਰੇਕ ਮੁਲਾਜ਼ਮ ਦੇ ਕੋਲ ਮੰਨ ਲਓ ਇੱਕ ਸਟਾਲ ਤੇ ਹੈ, ਉਸ ਸਟਾਲ ਤੇ ਜ਼ਰੂਰੀ ਨਹੀਂ ਵੀ ਇੱਕੋ ਹੀ ਕੰਮ ਹੋ ਰਿਹਾ। ਹੁਣ ਜਿੱਦਾਂ ਕਾਰਪੋਰੇਸ਼ਨ ਦਾ ਕੋਈ ਵੀ ਕੰਮ ਹੈ, ਉਹ ਕਾਰਪੋਰੇਸ਼ਨ ਦੇ ਬੰਦੇ ਬੈਠੇ ਆ, ਉਹਨਾਂ ਕੋਲ ਹੋ ਰਿਹਾ।
ਅੱਛਾ, ਇੱਕ ਮੈਂ ਸਵਾਲ ਇਹਨਾਂ ਨਾਲ ਵੀ ਕੀਤਾ ਸੀ, ਉਹ ਗੱਲ ਮੈਂ ਤੁਹਾਡੇ ਨਾਲ ਵੀ ਕਰ ਰਹੀ ਹਾਂ ਵੀ ਤੁਸੀਂ ਉਰੇ ਐਡੇ ਵੱਡੇ ਕੈਂਪ ਦਾ ਆਯੋਜਨ ਕਰਤਾ, ਬਟ ਉਰੇ ਵਾਈਫਾਈ ਦੀ ਸੁਵਿਧਾ ਨਹੀਂ ਦਿੱਤੀ ਹੈਗੀ।
ਦੱਸੋ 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 ਦੱਸੋ, ਬਿਲਕੁਲ ਕਰੋ ਪਲੀਜ਼ ਮੈਮ। ਜੀ। ਨਹੀਂ, ਵਾਈਫਾਈ ਮੈਮ ਵੈਸੇ ਸੇਵਾ ਕੇਂਦਰ ਵਾਲਿਆਂ ਨੂੰ ਲੋੜ ਹੈ। ਜਦੋਂ ਉਹਨਾਂ ਨੇ ਮੈਨੂੰ ਦੱਸਿਆ, ਵੈਸੇ ਤਾਂ ਇਹਨਾਂ ਨੇ ਆਉਣਾ ਅਫਸਰਾਂ ਨੇ, ਇਹਨਾਂ ਨੂੰ ਚਾਹੀਦਾ ਹੈ ਕਿ ਉਹ ਆਪਦਾ ਮਟੀਰੀਅਲ ਸਾਰਾ ਲੈ ਕੇ ਆਉਣ। ਉਹਨਾਂ ਨੇ ਮੈਨੂੰ ਦੱਸਿਆ ਕਿ ਵਾਈਫਾਈ ਦੀ ਪ੍ਰੋਬਲਮ ਹੈ। ਮੈਂ ਕਿਹਾ ਉਹਨਾਂ ਨੂੰ ਕਿ ਚਾਲੂ ਕਰਾ ਦੇਣਾ, ਉਹ ਚਾਲੂ ਵੀ ਕਰਵਾਇਆ। ਮੈਂ ਆਪਣੇ ਕੋਲੋਂ ਚਾਲੂ ਕਰਾਇਆ, ਮੈਂ ਥੋੜ੍ਹਾ ਜਿਹਾ ਬਾਹਰ ਗਿਆ, ਉਹ ਕੱਟ ਹੋ ਗਿਆ। ਫਿਰ ਉਹਨਾਂ ਨੇ ਵੈਸੇ ਚਾਹੀਦਾ ਇਹਨਾਂ ਨੂੰ ਹੀ ਹੈ ਵੀ ਉਹ ਰੈਡੀ ਕਰਕੇ ਆਉਣ। ਫਿਰ MLA ਸਾਹਿਬ ਆਏ ਆ, ਅਸੀਂ ਉਹਨਾਂ ਨੂੰ ਵੀ ਦੱਸਿਆ ਵੀ ਆਹ ਦਿੱਕਤ ਆ ਰਹੀ ਹੈ।
ਕੀ ਮੈਂ
ਉਹਨਾਂ ਨੇ SDM ਸਾਹਿਬ ਨੂੰ ਅਵੇਅਰ ਕਰਤਾ ਹੈ ਤੇ ਉਮੀਦ ਹੈ ਵੀ ਜਿਹੜੇ ਕੱਲ੍ਹ ਪਰਸੋਂ ਦੇ ਕੈਂਪ ਆ, ਉਹਨਾਂ 'ਚ ਇਹ ਵੀ ਦਿੱਕਤ ਨਹੀਂ ਆਊ।
ਤੇ ਅੱਛਾ, ਹੁਣ ਜਿਵੇਂ ਤੁਹਾਨੂੰ ਕੁਝ ਲੇਡੀਜ਼ ਘੇਰ ਕੇ ਖੜੀਆਂ ਸੀ 1000 ਰੁਪਏ ਪਿੱਛੇ,
ਮੈਮ, ਉਹ ਡੈਫੀਨੇਟਲੀ ਤੁਹਾਨੂੰ ਲੱਗਦਾ ਹੈ ਵੀ ਸਰਕਾਰ ਇਹ ਕੰਮ ਨਹੀਂ ਕਰੂਗੀ? ਜਿਹੜੀਆਂ ਗਰੰਟੀਆਂ ਦਿੱਤੀਆਂ ਸੀ ਆਉਂਦੇ 2 ਸਾਲਾਂ ਦੇ ਵਿੱਚ ਨਾ, ਆ ਜਿਹੜੇ 2 ਸਾਲ ਹਲੇ ਸਰਕਾਰ ਦੇ ਪੂਰੇ ਹੋਏ ਨਹੀਂ, ਉਹਦੇ ਵਿੱਚ ਕਾਫੀ ਗਰੰਟੀਆਂ ਪੂਰੀਆਂ ਹੋ ਗਈਆਂ ਤੇ ਜਿਹੜੀ 1000 ਰੁਪਏ ਵਾਲੀ ਆ, ਡੈਫੀਨੇਟਲੀ ਇਹ ਪੂਰੀ ਹੋਣੀ ਹੋਣੀ ਹੈ।
ਕੈਮਰੇ 'ਚ ਭਾਜੀ, ਕੈਮਰੇ 'ਚ।
ਥੋੜਾ ਟਾਈਮ ਲੱਗ ਰਿਹਾ, ਠੀਕ ਹੈ, ਤੁਹਾਨੂੰ ਪਤਾ ਹੀ ਆ ਬਜਟ।
ਟਾਈਮ ਕਾਹਦਾ ਲੱਗ ਰਿਹਾ ਵਾ? ਬਾਕੀ ਸਕੀਮਾਂ ਨੂੰ ਸਕੀਮਾਂ ਫਟਾਫਟ ਹੋ ਰਹੀਆਂ, ਉਹ ਕਿਉਂ ਨਹੀਂ ਹੋ ਰਹੀ?
ਨਹੀਂ ਮੈਮ, ਜਿਹੜਾ ਹਾਂ ਮੈਮ, ਸੁਣੋ ਸੁਣੋ, ਉਹ ਪਤਾ ਕਿਉਂ ਨਹੀਂ ਹੋ ਰਹੀ?
ਮਹਿਲਾਵਾਂ ਤਾਂ ਬਹੁਤ ਆਸ ਲਾ ਕੇ ਬੈਠੀਆਂ ਹੋਈਆਂ ਨੇ।
ਦੱਸਦਾ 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 ਮੈਮ ਮੈਂ, ਸੁਣੋ, ਉਹ ਕਿਉਂ ਨਹੀਂ ਹੋ ਰਹੀ। ਉਹ ਜਿਹੜਾ ਬਜਟ ਹੈ ਨਾ, ਬਹੁਤ ਲੰਬਾ ਚੌੜਾ ਕੰਮ ਹੈ, ਠੀਕ ਹੈ ਜੀ। ਉਹ ਇਸ ਕਰਕੇ ਦੇਖੋ, ਇੱਕ ਮਿੰਟ ਸੁਣ ਤਾਂ ਲਓ।
ਪਰ ਆਪਣੇ ਮਨ
ਜਿਹੜੀ 600 ਯੂਨਿਟ ਆਪਾਂ ਲੋਕਾਂ ਨੂੰ ਫ੍ਰੀ ਦੇਤੀ ਆ, ਆਖਰ ਉਹ ਵੀ ਖਰਚਾ ਤਾਂ ਪੈ ਹੀ ਰਿਹਾ। ਐ ਤਾਂ ਹੈ ਨਹੀਂ ਬਈ ਉੱਪਰੋਂ ਹੀ ਕੁਛ ਰੱਬ ਵੱਲੋਂ ਹੀ ਡਿੱਗੀ ਜਾਂਦਾ। ਸਾਰਾ ਕੁਝ ਇੱਕੋ ਦਮ ਨਹੀਂ ਹੋਣਾ। 600 ਯੂਨਿਟ ਫ੍ਰੀ ਕਰਤੀ ਹੈ, ਹੈਲਥ ਦੇ ਰਿਗਾਰਡਿੰਗ ਜਿਹੜੇ ਆ ਆਮ ਆਦਮੀ ਕਲੀਨਿਕ ਖੁੱਲ੍ਹ ਰਹੇ ਹੈ, ਠੀਕ ਹੈ, ਖਰਚਾ ਤਾਂ ਮੈਮ ਹੋ ਰਿਹਾ। 1000 ਰੁਪਏ ਵਾਲਾ ਇਹ ਨਹੀਂ ਆ ਵੀ ਨਹੀਂ ਹੋਊਗਾ। ਹਲੇ 2 ਸਾਲ ਸਾਡੇ ਪੂਰੇ ਹੋਏ ਆ, 3 ਸਾਲ ਪਏ ਆ। 3 ਸਾਲਾਂ ਦੇ ਵਿੱਚ ਡੈਫੀਨੇਟਲੀ 1000 ਰੁਪਏ ਵਾਲੀ 6 ਮਹੀਨੇ ਨੂੰ, ਸਾਲ ਨੂੰ, ਜਦੋਂ ਵੀ ਪੋਸੀਬਲ ਸਾਡੇ CM ਸਾਹਿਬ ਨੂੰ ਲੱਗਿਆ ਤਾਂ ਉਹ ਚਾਲੂ ਹੋਊਗਾ।
ਚਲੋ, ਆਉਣ ਵਾਲੀਆਂ ਇਲੈਕਸ਼ਨਾਂ ਦੇ ਵਿੱਚ, ਨਗਰ ਨਿਗਮ ਦੀਆਂ ਇਲੈਕਸ਼ਨਾਂ ਦੇ ਵਿੱਚ ਅਗਰ ਸਪੋਜ਼ that ਤੁਹਾਨੂੰ ਟਿਕਟ ਮਿਲ ਜਾਂਦੀ ਹੈ, ਤੁਸੀਂ ਇੱਥੋਂ ਦੇ ਕੌਂਸਲਰ ਬਣ ਜਾਂਦੇ ਆ, ਕੀ ਲੋਕਾਂ ਨੂੰ ਵਾਅਦਾ ਕਰਦੇ ਹੋ?
ਜੀ ਮੈਮ, ਨੀਅਰ ਅਬਾਊਟ 10 ਸਾਲ ਹੋ ਗਿਆ ਮੈਨੂੰ ਲੱਗੇ ਨੂੰ। ਸਵਾਦ ਨਾਲ, ਮਜ਼ੇ ਨਾਲ ਕੰਮ ਕਰ ਰਹੇ ਆ, ਐਦਾਂ ਹੀ ਮਜ਼ੇ ਨਾਲ ਅੱਗੇ ਕਰਦੇ ਰਵਾਂਗੇ। ਇਹ ਗਰੰਟੀ ਹੈ ਇਸ ਚੀਜ਼ ਦੀ ਵੀ ਜਿੰਨੇ ਵੀ ਮੇਰੇ ਇੱਥੇ ਵਾਰਡ ਨੰਬਰ 5 ਦੇ ਵਾਸੀ ਆ, ਉਹਨਾਂ ਨੂੰ ਕਿਸੇ ਨੂੰ ਵੀ ਮੈਂ ਕਿਸੇ ਵੀ ਤਰ੍ਹਾਂ ਦੀ
ਹੋਣਹਾਰ ਬੱਚਾ ਹੈ ਔਰ ਇਹਨਾਂ ਨੇ ਜੋ ਕਿਹਾ ਹੈ ਕਿ ਮੈਂ 10 ਸਾਲ ਹੋ ਗਏ ਨੇ ਸੇਵਾ ਕਰ ਰਿਹਾ ਹਾਂ, ਸਾਨੂੰ ਪੂਰਾ ਭਰੋਸਾ ਹੈ। ਅਸੀਂ ਹਰ ਮੈਂਬਰ ਨਾਲ ਜੁੜੇ ਹਾਂ, ਹਰ ਮੈਂਬਰ ਨੂੰ ਮੌਕਾ ਦਿੱਤਾ। ਬਟ ਕਹਿੰਦੇ ਕਿ ਜਦੋਂ ਗਾਂਹ ਗਾਂਹ ਬੰਦਾ ਜਾਂਦਾ, ਨਵੇਂ ਮੈਂਬਰ ਜੁੜਦੇ, ਨਵੇਂ ਮੈਂਬਰਾਂ ਤੋਂ ਜਿੱਦਾਂ ਕਿ ਤੁਸੀਂ ਹੁਣੇ ਗੱਲ ਕੀਤੀ ਕਿ ਸਕੀਮ ਨਵੀਂ ਨਹੀਂ ਦਿੱਤੀ, ਮਹਿਲਾਵਾਂ ਨੂੰ ਇੰਤਜ਼ਾਰ ਹੈ। ਇਸੇ ਤਰ੍ਹਾਂ ਹੀ ਸਾਨੂੰ ਵੀ ਇੰਤਜ਼ਾਰ ਹੈ ਕਿ ਨਵਾਂ ਕੋਈ ਮੋਤੀ ਉਭਰੇ ਤੇ ਸਾਡੀਆਂ ਜਿਹੜੀਆਂ ਬਾਕੀ ਦੀਆਂ ਬੈਲੈਂਸ ਸਕੀਮਾਂ ਨੇ ਉਹਨਾਂ ਨੂੰ ਲਿਆਵੇ, ਸਾਡੇ ਦੁੱਖ ਤਕਲੀਫ ਦੇਖੇ ਔਰ ਸਾਡੇ ਅੱਗੇ ਚਾਨਣਾ ਪਾਵੇ। ਅਸੀਂ ਵੀ ਚਾਹੁੰਦੇ ਹਾਂ ਕਿ ਲਖਵਿੰਦਰ ਚੌਧਰੀ ਆਵੇ ਔਰ ਸਾਨੂੰ ਬਹੁਤ ਹੀ ਮਾਣ ਹੈ ਇਸ ਦੇ ਉੱਤੇ ਔਰ ਅਸੀਂ ਭਰੋਸਾ ਕਰਦੇ ਹਾਂ ਇਹਦੇ ਤੇ ਕਿ ਅੱਗੇ ਤੇ ਜੇ ਆਏਗਾ ਨਵਾਂ ਕੌਂਸਲਰ ਔਰ ਬਹੁਤ ਵਧੀਆ ਆਪਣੀ ਵਰਕਿੰਗ ਦਿਖਾਏਗਾ ਆਮ ਪਾਰਟੀ ਵੱਲੋਂ।
ਅੱਛਾ, ਲੱਕੀ ਨੂੰ ਕਿੰਨੀ ਕੁ ਦੇਰ ਤੋਂ ਜਾਣਦੇ ਤੁਸੀਂ?
ਅਸੀਂ ਲੱਕੀ ਨੂੰ ਜਦੋਂ ਪੈਦਾ ਹੋਇਆ ਸੀ ਉਦੋਂ ਤੋਂ ਜਾਣਦੇ ਹਾਂ ਜੀ।
ਅੱਛਾ, ਕੰਮ ਕਰਵਾ ਰਹੇ ਨੇ ਵਾਰਡ ਦੇ ਵਿੱਚ?
ਹਾਂਜੀ, ਬਿਲਕੁਲ ਕਰਵਾ ਰਹੇ ਨੇ ਜੀ।
ਲੋਕਾਂ ਦੀਆਂ ਸਮੱਸਿਆ ਦਾ ਹੱਲ ਹੋ ਰਿਹਾ?
ਹਾਂਜੀ, ਜਾ ਰਹੇ ਨੇ ਜਿੱਥੇ ਇਹਨਾਂ ਨੂੰ ਬੁਲਾਇਆ ਜਾਂਦਾ, ਚਾਹੇ ਉਹ ਧਰਮ ਨਾਲ ਜੁੜੀ ਗੱਲ ਹੋਵੇ, ਚਾਹੇ ਕਿਸੇ ਦੀ ਦੁੱਖ ਤਕਲੀਫ ਨਾਲ ਗੱਲ ਹੋਵੇ ਜਾਂ ਕਿਸੇ ਦੀ ਕੋਈ ਫੈਮਿਲੀ ਸਮੱਸਿਆ ਹੋਵੇ, ਹਰ ਦੇ ਵਿੱਚ ਇਹ ਬੱਚਾ ਮਦਦ ਕਰਦਾ ਹੈ। ਔਰ ਅਸੀਂ ਤਹਿ ਦਿਲੋਂ ਕਹਿੰਦੇ ਹਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਇਹ ਬੱਚੇ ਨੂੰ ਕੌਂਸਲਰ ਬਣਾਈਏ ਔਰ ਆਪਣੀ ਸਮੱਸਿਆ ਦਾ ਹੱਲ ਪਾਈਏ। ਮੈਂ ਮੀਨਾ ਗੁਸਾਈ।
ਕੈਂਪ ਬਾਰੇ ਇੱਦਾਂ ਹੈ ਕਿ ਸਾਡੇ ਕੋਲ ਸਾਰੇ ਜਨਮ, ਡੈਥ, ਬਰਥ, SCBC ਸਾਰੇ ਸਰਟੀਫਿਕੇਟ ਆਪਣੇ ਕੋਲ ਅਪਲਾਈ ਹੁੰਦੇ ਨੇ ਇੱਥੇ।
ਅੱਛਾ ਜੀ, ਕਿੰਨੀ ਦੇਰ ਦਾ ਕੈਂਪ ਲੱਗਿਆ?
ਹਾਂਜੀ ਸਰ, ਇਹ ਸਵੇਰੇ 9 ਵਜੇ ਤੋਂ ਚੱਲ ਰਿਹਾ, ਹਾਲੇ ਤੱਕ ਤਾਂ ਫਿਲਹਾਲ ਚੱਲ ਹੀ ਰਿਹਾ ਵਾ।
ਕਿੰਨੇ ਕੁ ਲੋਕ ਸਵੇਰ ਦੇ ਕੈਂਪ ਤੇ ਆ ਚੁੱਕੇ ਨੇ?
ਸਰ, ਆ ਗਏ ਹੋਣੇ 100 150 ਆਪਣੇ ਕੋਲ ਬੰਦਾ, ਅਸੀਂ ਭੁਗਤਾ ਚੁੱਕੇ ਹਾਂ ਸਵੇਰ ਦਾ।
ਤੇ ਨੈਟ ਦੀ ਪ੍ਰੋਬਲਮ ਵੀ ਕੋਈ ਆਈ ਸੀ ਇੱਥੇ?
ਨਹੀਂ ਸਰ, ਨੈਟ ਵੈਸੇ ਤਾਂ ਸਾਡੇ ਫੋਨ ਨਾਲ ਹੀ ਕਨੈਕਟ ਚੱਲ ਰਹੇ ਨੇ ਫਿਲਹਾਲ ਹਾਲੇ ਤੱਕ ਤਾਂ।
ਅੱਛਾ, ਲੋਕ ਕਹਿ ਰਹੇ ਸੀ ਨਾ, ਮਹਿਲਾਵਾਂ ਕਾਫੀ ਕਹਿੰਦੀਆਂ ਨੈਟ ਨਹੀਂ ਚੱਲ
ਸਰ, ਉਹ ਆਧਾਰ ਦਾ ਸਿਸਟਮ ਸੀਗਾ, ਥੋੜਾ ਸਲੋ ਚੱਲ ਰਿਹਾ ਸੀ, ਉਹਦੇ ਕਰਕੇ ਆਧਾਰ ਦਾ ਸਿਸਟਮ ਹਾਲੇ ਇੱਥੇ ਚੱਲਿਆ ਨਹੀਂ ਹੈਗਾ, ਤਾਂ ਹੀ ਸਾਡੇ ਕੋਲ SCBC death birth ਦੀਆਂ ਫਾਈਲਾਂ ਜ਼ਿਆਦਾ ਲੱਗ ਰਹੀਆਂ।
ਉਹਨਾਂ ਦੇ ਕੰਮ ਫੇਰ ਕਿੱਥੇ ਹੋਣਗੇ ਜਾ ਕੇ? ਸਿੱਧਾ
ਸਰ, ਉਹ ਸੇਵਾ ਕੇਂਦਰ ਆਪਣੇ ਕੋਲ ਜਦੋਂ ਮਰਜ਼ੀ ਆ ਸਕਦੇ ਸਵੇਰੇ ਮੈਂ ਕਾਕੂਵਾਲ ਰੋਡ ਤੇ ਸਰ।
ਕਿਹੜੀ ਜਗ੍ਹਾ ਸੇਵਾ ਕੇਂਦਰ? ਠੀਕ ਜੀ। ਅੰਕਲ ਜੀ, ਕੀ ਨਾਮ ਆ ਜੀ? ਕਿਆ ਨਾਮ ਆ ਜੀ ਤੁਹਾਡਾ?
ਹਾਂਜੀ, ਸੁਰਿੰਦਰ ਸਿੰਘ।
ਕਿੱਥੇ ਦੇ ਰਹਿਣ ਵਾਲੇ ਇੱਥੇ?
ਇੱਥੇ ਜੀ ਕੈਲਾਸ਼ ਨਗਰ।
ਕੈਲਾਸ਼ ਨਗਰ। ਅੱਜ ਕੀ ਕੰਮ ਆਏ ਸੀ ਇੱਥੇ?
ਅੱਜ ਕੰਮ ਆਇਆ ਜੀ, ਮੈਂ ਕੰਮ ਕਰਾਉਣ ਆਇਆ, ਮੇਰੀ ਕੰਮ ਕਰਾਉਣ ਆਇਆ ਮੈਂ, ਆਪਣਾ ਕਮੇਟੀ ਦਾ ਕੰਮ ਸੀ, ਮੈਨੂੰ ਉੱਥੇ ਨਹੀਂ ਜਾਣਾ ਪਿਆ, ਮੇਰਾ ਇੱਥੇ ਕੰਮ ਹੋ ਗਿਆ।
ਹਾਂਜੀ। ਅੱਛਾ, ਹੋ ਗਿਆ ਕੰਮ?
ਹਾਂਜੀ,
ਕਿੰਨੇ ਨੰਬਰ ਵਾਰਡ 'ਚ ਰਹਿੰਦੇ ਤੁਸੀਂ?
ਮੈਂ 5 ਨੰਬਰ ਵਾਰਡ ਜੀ।
ਪਹਿਲਾਂ ਕਦੀ ਏਦਾਂ ਹੋਇਆ?
ਨਾ ਜੀ, ਸਾਰੀ ਉਮਰ ਹੋ ਗਈ ਸਾਨੂੰ 80 ਸਾਲ ਦਾ, 84 ਸਾਲ ਦੀ ਮੇਰੀ ਉਮਰ ਆ, ਕਦੀ ਇਹੋ ਜਿਹੀ ਸਰਕਾਰ ਨਹੀਂ ਵੇਖੀ।
ਕਿਵੇਂ ਦੇਖਦੇ ਪਏ ਆਮ ਆਦਮੀ ਪਾਰਟੀ ਸਰਕਾਰ?
ਬਹੁਤ ਵਧੀਆ ਸਰਕਾਰ ਹੈ, ਇਹੋ ਜਿਹੀ ਆਉਣੀ ਚਾਹੀਦੀ ਹੈ ਜਿਹੜੀ ਘਰ ਘਰ ਕੰਮ ਕਰਦੀ ਆ ਆਣ ਕੇ।
ਐਮਐਲਏ ਸਾਹਿਬ ਕੰਮ ਕਰਦੇ ਆ?
ਹਾਂ, MLA ਸਾਹਿਬ ਸਾਡੇ ਬਹੁਤ ਵਧੀਆ, ਸਭ ਕੁਝ ਕਰਾਉਂਦਾ ਆ, ਥਾਂ ਥਾਂ ਆਪ ਜਾਂਦੇ ਆ, ਕਰਾਉਂਦੇ ਸਭ। ਦੇਖੋ ਇੱਥੇ ਚਾਰ ਚਫੇਰੇ ਵੇਖੋ।
ਜਿਹੜਾ ਮੁੰਡਾ ਲੱਕੀ ਚੌਧਰੀ ਹੈ ਇੱਥੇ ਦਾ, ਕਿੱਦਾਂ ਦਾ ਕੰਮ ਕਰਾ ਰਿਹਾ?
ਲੱਕੀ ਚੌਧਰੀ ਸਾਡਾ ਬੰਦਾ ਬਹੁਤ ਗੁੱਡ ਆ, ਹਾਂ, ਬਹੁਤ ਵਧੀਆ ਕੰਮ ਕਰਾ ਰਿਹਾ।
ਕੰਮ ਕਰਾ ਰਿਹਾ ਉਹ? ਅੱਛਾ, ਕੀ ਸੰਦੇਸ਼ ਆ ਵੀ ਬਾਕੀਆਂ ਨੂੰ ਜਿਹੜੇ ਆਏ ਨੇ ਇੱਥੇ?
ਐਰਕਾ ਉਹਦੇ ਨੂੰ ਇਹ ਆ ਵੀ ਸਾਰੇ ਇਹਨਾਂ ਨੂੰ ਕਾਮਯਾਬ ਕਰਨ, ਲੱਕੀ ਸਾਡੇ ਨੂੰ ਕਾਮਯਾਬ ਕਰਨ।
ਅੱਛਾ,
ਬਹੁਤ ਮੁੰਡਾ, ਬਹੁਤ ਵਧੀਆ ਮੁੰਡਾ ਹੈ ਔਰ ਕੰਮ ਕਰਦਾ, ਉਹ ਕਰ ਵੀ ਰਿਹਾ ਔਰ ਕਰੇਗਾ ਵੀ, ਬਹੁਤ ਅੱਛਾ ਬੰਦਾ।
ਕੰਮ ਕੁਮ ਕਰਾਊਗਾ ਪਬਲਿਕ ਦਾ?
ਲਗਾਇਆ ਗਿਆ ਤੇ ਕਿਹੜੀ ਜਗ੍ਹਾ ਤੋਂ ਤੁਹਾਡੇ ਵੱਲੋਂ ਸੇਵਾ ਨਿਭਾਈਆਂ ਜਾ ਰਹੀਆਂ ਤੇ ਕਿਹੜੇ ਕਿਹੜੇ ਕੰਮ ਹੋ ਰਹੇ?
ਅੱਜ ਹਲਕਾ ਪੂਰਬੀ ਦੇ ਵਾਰਡ ਨੰਬਰ 5 ਔਰ 6 ਦਾ ਸਾਂਝੇ ਤੌਰ ਤੇ ਜਿਹੜਾ ਕੈਂਪ ਹੈ, ਉਹ ਪੰਜਾਬ ਸਰਕਾਰ ਨੇ ਇੱਕ ਵਿਸ਼ੇਸ਼ ਮੁਹਿੰਮ ਚਲਾਈ ਹੈ। ਆਪ।